ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਦੀ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪੰਜਾਬੀ ਦੀ ਪੁਸਤਕ ਦੇ ਵਿੱਚੋਂ ਬੇਟਾ ਹੁਣ ਆਪਾਂ ਦੂਜੇ ਸੈੱਟ ਦਾ ਪਹਿਲਾ ਪੈਰਾ, ਠੀਕ ਆ, ਉਹ ਆਪਾਂ ਕਰਨ ਲੱਗੇ ਆ। ਤਾਂ ਧਿਆਨ ਦੇ ਨਾਲ ਬੇਟਾ ਪੜ੍ਹਨਾ ਹੈ ਆਪਾਂ ਤੇ ਫਿਰ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਭਾਰਤ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਕਈ ਤਿਉਹਾਰ ਮਨਾਏ ਜਾਂਦੇ ਹਨ। ਇਹਨਾਂ ਤਿਉਹਾਰਾਂ ਵਿੱਚੋਂ ਇੱਕ ਦੀਵਾਲੀ ਹੈ। ਦੀਵਾਲੀ ਨੂੰ ਦੀਪਾਵਲੀ ਵੀ ਕਹਿੰਦੇ ਹਨ, ਜੋ ਦੋ ਸ਼ਬਦਾਂ ਦੀਪ ਅਤੇ ਆਵਲੀ ਤੋਂ ਬਣਿਆ ਹੈ ਤੋਂ ਬਣੀ ਹੈ, ਠੀਕ ਹੈ ਬੇਟਾ, ਜਿਸ ਦਾ ਅਰਥ ਹੈ ਦੀਵੇ ਦੀਆਂ ਕਤਾਰਾਂ। ਠੀਕ ਹੈ ਬੇਟਾ। ਤਾਂ ਅੱਗੇ ਕਹਿੰਦਾ ਪਿਆ ਦੀਵੇ ਦੀ ਕਤਾਰ। ਤਾਂ ਇਹ ਤਿਉਹਾਰ ਕੱਤਕ ਮਹੀਨੇ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਹਰ ਘਰ ਨੂੰ ਦੀਵਿਆਂ ਦੀਆਂ ਕਤਾਰਾਂ ਨਾਲ ਰੌਸ਼ਨ ਕੀਤਾ ਜਾਂਦਾ ਹੈ। ਦੀਵਾਲੀ ਦਾ ਤਿਉਹਾਰ ਆਪਣੇ ਨਾਲ ਕਈ ਤਿਉਹਾਰ ਲੈ ਕੇ ਆਉਂਦਾ ਹੈ। ਇਸ ਤੋਂ ਦੋ ਦਿਨ ਪਹਿਲਾਂ ਧਨ ਤੇਰਸ ਮਨਾਇਆ ਜਾਂਦਾ ਹੈ। ਇਸ ਦਿਨ ਲੋਕ ਨਵੇਂ ਭਾਂਡੇ ਖਰੀਦਦੇ ਹਨ। ਨਰਕ ਚੌਦਸ ਚਤੁਰਦਸ਼ੀ ਨੂੰ ਮਨਾਈ ਜਾਂਦੀ ਹੈ ਅਤੇ ਦੀਵਾਲੀ ਮੱਸਿਆ ਨੂੰ ਮਨਾਈ ਜਾਂਦੀ ਹੈ। ਤਾਂ ਦੀਵਾਲੀ ਦੇ ਅਗਲੇ ਦਿਨ ਗੋਵਰਧਨ ਪੂਜਾ ਹੁੰਦੀ ਹੈ। ਇਸ ਦਿਨ ਸ਼੍ਰੀ ਕ੍ਰਿਸ਼ਨ ਨੇ ਗੋਵਰਧਨ ਪਰਬਤ ਨੂੰ ਚੁੱਕ ਕੇ ਗੋਕੁਲ ਦੇ ਲੋਕਾਂ ਨੂੰ ਇੰਦਰ ਦੇ ਕ੍ਰੋਧ ਤੋਂ ਬਚਾਇਆ ਸੀ। ਦੀਵਾਲੀ ਦੀਆਂ ਤਿਆਰੀਆਂ ਕਈ ਦਿਨ ਪਹਿਲਾਂ ਹੀ ਕਰ ਲਈਆਂ ਜਾਂਦੀਆਂ ਹਨ। ਇਹ ਤਿਉਹਾਰ ਬਰਸਾਤ ਦੇ ਮੌਸਮ ਤੋਂ ਬਾਅਦ ਆਉਂਦਾ ਹੈ, ਜਿਸ ਕਾਰਨ ਗੰਦਗੀ ਅਤੇ ਮੱਛਰ ਆਦਿ ਪੈਦਾ ਹੁੰਦੇ ਹਨ, ਜਿਸ ਕਾਰਨ ਲੋਕ ਆਪਣੇ ਘਰਾਂ ਦੀ ਸਫਾਈ ਕਰਵਾਉਂਦੇ ਹਨ। ਬਾਜ਼ਾਰਾਂ 'ਚ ਕਾਫੀ ਸਰਗਰਮੀ ਹੁੰਦੀ ਹੈ। ਮਠਿਆਈਆਂ, ਪਟਾਕਿਆਂ, ਦੀਵਿਆਂ ਅਤੇ ਮੋਮਬੱਤੀਆਂ ਦੀਆਂ ਦੁਕਾਨਾਂ ਸਜੀਆਂ ਦਿਖਾਈ ਦਿੰਦੀਆਂ ਹਨ। ਰਾਤ ਨੂੰ ਸਾਰੇ ਘਰ ਦੀਵਿਆਂ ਅਤੇ ਮੋਮਬੱਤੀਆਂ ਨਾਲ ਜਗਮਗਾਉਂਦੇ ਹਨ ਅਤੇ ਬੱਚੇ ਪਟਾਕੇ ਚਲਾ ਕੇ ਜਸ਼ਨ ਮਨਾਉਂਦੇ ਹਨ। ਪਰਿਵਾਰ ਦੇ ਸਾਰੇ ਮੈਂਬਰ ਮਿਲ ਕੇ ਲਕਸ਼ਮੀ ਗਣੇਸ਼ ਦੀ ਪੂਜਾ ਕਰਦੇ ਹਨ। ਮਠਿਆਈਆਂ ਅਤੇ ਤੋਹਫੇ ਦੇ ਕੇ ਖੁਸ਼ੀ ਪ੍ਰਗਟ ਕੀਤੀ ਜਾਂਦੀ ਹੈ। ਤਾਂ ਬੇਟਾ ਆਪਾਂ ਪੜ੍ਹ ਲਿਆ ਦੀਵਾਲੀ ਦਾ। ਬੇਟਾ ਤੁਸੀਂ ਲੇਖ ਵੀ ਕੀਤਾ ਹੋਣਾ, ਠੀਕ ਹੈ, ਤੁਹਾਨੂੰ ਪਤਾ ਹੀ ਹੈ ਕਾਫੀ ਕੁਛ ਇਹਦੇ ਬਾਰੇ। ਤਾਂ ਆਪਾਂ ਕਰਦੇ ਹਾਂ, ਕਹਿੰਦੇ ਦੀਵਾਲੀ ਤੋਂ ਦੋ ਦਿਨ ਪਹਿਲਾਂ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ, ਧਨ ਤੇਰਸ ਨਾਂ ਦਾ ਤਿਉਹਾਰ ਹੈ ਜਿਹੜਾ ਉਹ ਦੀਵਾਲੀ ਤੋਂ ਦੋ ਦਿਨ ਪਹਿਲਾਂ ਮਨਾਇਆ ਜਾਂਦਾ ਹੈ। ਕਹਿੰਦਾ ਕ੍ਰਿਸ਼ਨ ਨੇ ਗੋਵਰਧਨ ਪਰਬਤ ਨੂੰ ਚੁੱਕ ਕੇ ਕਿਸ ਦੀ ਰੱਖਿਆ ਕੀਤੀ ਸੀ? ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀਗਾ ਵੀ ਗੋਕੁਲ ਵਾਸੀਆਂ ਦੀ ਰੱਖਿਆ ਜਿਹੜੀ ਆ ਉਹ ਕੀਤੀ ਸੀਗੀ। ਠੀਕ ਹੈ ਬੇਟਾ। ਅੱਗੇ ਕਹਿੰਦਾ ਪਿਆ, ਕਹਿੰਦਾ ਪਰਿਵਾਰ ਦੇ ਸਾਰੇ ਮੈਂਬਰ ਮਿਲ ਕੇ ਕਿਸ ਦੀ ਪੂਜਾ ਕਰਦੇ ਹਨ? ਲక్ష్ਮੀ ਗਣੇਸ਼ ਦੀ, ਇੰਦਰ ਦੀ, ਕ੍ਰਿਸ਼ਨ ਦੀ, ਬਰਸਾਤ ਦੇ ਮੌਸਮ ਦੀ। ਤਾਂ ਬੇਟਾ ਮੁੱਖ ਰੂਪ ਵਿੱਚ ਲక్ష్ਮੀ ਗਣੇਸ਼ ਦੀ ਪੂਜਾ ਜਿਹੜੀ ਆ ਉਹ ਕੀਤੀ ਜਾਂਦੀ ਹੈ। ਠੀਕ ਹੈ ਬੇਟਾ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ ਚੌਵੀ, ਦੀਵਾਲੀ ਦਾ ਤਿਉਹਾਰ ਕਿਸ ਮਹੀਨੇ ਮਨਾਇਆ ਜਾਂਦਾ ਹੈ? ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ, ਇਹ ਦੇਸੀ ਮਹੀਨਿਆਂ ਦੇ ਨਾਂ ਦਿੱਤੇ ਹੋਏ, ਕੱਤਕ ਦੇ ਮਹੀਨੇ ਦੇ ਵਿੱਚ ਆਉਂਦਾ ਆ। ਠੀਕ ਹੈ ਬੇਟਾ। ਆਪਣੇ ਜੇ ਅੰਗਰੇਜ਼ੀ ਮਹੀਨੇ ਤਾਂ ਉਹਦੇ 'ਚ ਅਕਤੂਬਰ ਨਵੰਬਰ ਦਾ ਮਹੀਨਾ ਬਣਦਾ ਇਹ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ, ਕਹਿੰਦਾ ਰੌਸ਼ਨੀ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਉਜਾਲਾ, ਜੋਤੀ, ਪ੍ਰਭਾਤ, ਸਵੇਰੇ ਨੂੰ ਕਹਿੰਦੇ ਹਨੇਰਾ। ਤਾਂ ਰੌਸ਼ਨੀ ਦਾ ਉਲਟ ਸ਼ਬਦ ਕੀ ਹੈਗਾ ਆ? ਹਨੇਰਾ। ਇਹ ਬੇਟਾ ਵਿਰੋਧੀ ਸ਼ਬਦ ਦੀ ਤੁਹਾਨੂੰ ਪੀਡੀਐਫ ਵੀ ਸ਼ੇਅਰ ਕਰਾਂਗੇ, ਤਾਂ ਉਹਦੇ ਵਿੱਚੋਂ ਬੇਟਾ ਤੁਸੀਂ ਇਹ ਚੰਗੀ ਤਰ੍ਹਾਂ ਨਾਲ ਵਿਰੋਧੀ ਸ਼ਬਦ ਕਰ ਲੈਣੇ ਆ। ਇਹ ਸਵਾਲ ਆਉਂਦੇ ਹੀ ਆਉਂਦੇ ਆ ਵਿਰੋਧੀ ਸ਼ਬਦ ਦੇ। ਸੋ ਬੇਟਾ ਇਹ ਸੀਗਾ ਇਹਦਾ ਲਾਸਟ ਸਵਾਲ ਇਸ ਪੈਰੇ ਦਾ। ਅਗਲਾ ਪੈਰਾ ਜਿਹੜਾ ਹੈਗਾ ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।